ਕੀ ਦੱਸਾਂ ਬੇਬੇ, ਮੈਂ ਤਾਂ ਬੁਖਾਰ ਲੈਣ ਦਾ ਨਾਂ ਨਹੀਂ ਲੈਂਦਾ। ਚੱਲ ਹੁਣ ਬਥੇਰੀਆਂ ਹੋ ਗਈਆਂ ਚੁਗਲੀਆਂ, ਮੈਂ ਤੈਨੂੰ ਸਵੇਰੇ ਫੋਨ ਲਾਉਂਗੀ। ਪੂਰਾ ਵਿਚਾਰਾ ਆਉਂਦਾ ਹੋਣਾ, ਮੈਂ ਉਹਦੀ ਰੋਟੀ ਬਣਾਉਣੀ ਆ ਹਜੇ। ਹੁਣ ਮੈਂ ਸੌਣ ਲੱਗੀ ਆ ਬੇਬੇ, ਚੰਗਾ।
ਹਾਏ ਓਏ ਮੇਰੇ ਰੱਬਾ, ਵਿਚਾਰੀ ਇੰਨੀ ਬਿਮਾਰ ਐ, ਫਿਰ ਵੀ ਮੇਰੀ ਇੰਨੀ ਫਿਕਰ ਕਰਦੀ ਐ ਵੀ ਕਿਤੇ ਲੱਭਾ ਭੁੱਖਾ ਨਾ ਰਹਿ ਜੇ। ਅੱਜ ਮੈਂ ਇਹਨੂੰ ਵੀ ਨਹੀਂ ਭੁੱਖਾ ਸੌਣ ਦਿੰਦਾ। ਅੱਜ ਲੱਭਾ ਆਪ ਰੋਟੀਆਂ ਪਕਾਊਗਾ, ਦੋ ਮੈਂ ਖਾਊਂਗਾ, ਦੋ ਇਹਨੂੰ ਖਵਾਊਂਗਾ। ਲੱਭਾ ਸਿਆ, ਤਿਆਰ ਹੋ ਜਾ ਆਪਦਾ ਪਤਨੀ ਧਰਮ ਨਿਭਾਉਣ ਵਾਸਤੇ।
ਆ ਦੁੱਖ ਸੁੱਖ ਇਕੱਠੇ ਹੀ ਦੇਖਾਂਗੇ, ਆ ਕਸਮਾਂ ਪਾਈਏ ਪਿਆਰ ਦੀਆਂ। ਬਸ ਰੱਬ ਤੇ ਡੋਰਾ ਛੱਡ ਦਈਏ ਸਾਡੇ ਨਿੱਕੇ ਜਿਹੇ ਪਰਿਵਾਰ ਦੀਆਂ।
ਜੀ ਆ ਤੁਸੀਂ ਕੀ ਕਰੀ ਜਾਂਦੇ ਹੋ?
ਕਰਨਾ ਕੀ ਹੈ ਭਗਵਾਨ ਨੇ, ਮੈਂ ਤੈਨੂੰ ਤੇ ਤੇਰੀ ਮਾਂ ਨੂੰ ਫੋਨ ਤੇ ਗੱਲਾਂ ਕਰਦਿਆਂ ਸੁਣ ਲਿਆ ਸੀ ਵੀ ਤੂੰ ਇੰਨੀ ਜ਼ਿਆਦਾ ਬਿਮਾਰ ਐ। ਮੈਂ ਕਿਹਾ ਚੱਲ ਕਾਲੋ ਆਰਾਮ ਕਰ ਲੈਂਦੀ ਐ, ਮੈਂ ਦੋਨਾਂ ਦੀਆਂ ਰੋਟੀਆਂ ਪਕਾ ਲੈਣਾ।
ਵੇ ਰੋਟੀਆਂ ਪਕਾਈਏ ਨਾ, ਉਹ ਤਾਂ ਗੱਲ ਠੀਕ ਆ, ਪਰ ਤੂੰ ਮੇਰੀਆਂ ਤੇ ਮੇਰੀ ਮਾਂ ਦੀਆਂ ਲੁੱਕ ਲੁੱਕ ਕੇ ਗੱਲਾਂ ਸੁਣਦਾ, ਤੈਨੂੰ ਸ਼ਰਮ ਨਹੀਂ ਆਉਂਦੀ ਚਵਲਾ?